ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਅਹਿਮਦਾਬਾਦ ਵਿੱਚ ਹੋਏ AIR INDIA ਦੇ ਜਹਾਜ਼ ਹਾਦਸੇ ਬਾਰੇ। ਬਹੁਤ ਹੀ ਦੁਖਦਾਈ ਘਟਨਾ ਸੀ ਇਹ।
ਹਾਂਜੀ, ਸਤਿ ਸ੍ਰੀ ਅਕਾਲ। ਵਾਕਈ ਬਹੁਤ ਅਫਸੋਸਨਾਕ ਖਬਰ ਹੈ।
ਸਾਡੇ ਕੋਲ ਇਸ ਬਾਰੇ ਤਾਜ਼ਾ ਜਾਣਕਾਰੀ ਹੈ, ਮਤਲਬ ਇੱਕ ਅਪਡੇਟ ਆਇਆ ਹੈ ਇਸ ਦੇ ਪ੍ਰਭਾਵਾਂ ਬਾਰੇ ਵੀ। ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਦੇ ਮੁੱਖ ਤੱਥ ਸਮਝਣ ਦੀ, ਕੀ ਹੋਇਆ, ਜਾਂਚ ਕਿੱਥੇ ਪਹੁੰਚੀ ਹੈ ਤੇ ਅਸਰ ਕੀ ਪੈ ਰਿਹਾ।
ਬਿਲਕੁਲ।
ਇਹ ਸੋਚ ਕੇ ਹੀ ਹੈਰਾਨੀ ਹੁੰਦੀ ਹੈ ਕਿ 242 ਲੋਕਾਂ ਵਿੱਚੋਂ ਸਿਰਫ ਇੱਕ ਹੀ ਬਚਿਆ। ਚਲੋ ਇਸ ਤੇ ਥੋੜੀ ਗੱਲ ਕਰਦੇ ਹਾਂ।
ਹਾਂਜੀ, ਸ਼ੁਰੂ ਕਰਦੇ ਹਾਂ। ਇਹ ਘਟਨਾ ਜਿਵੇਂ ਤੁਸੀਂ ਕਿਹਾ, ਵਾਕਈ ਹਿਲਾ ਦੇਣ ਵਾਲੀ ਹੈ। ਇਹ 12 ਜੂਨ 2025 ਦੀ ਗੱਲ ਹੈ।
ਹਾਂਜੀ।
AIR INDIA ਦੀ ਫਲਾਈਟ ਸੀ AI 171, Boeing 787 ਪੇਟ ਜਹਾਜ਼, ਅਹਿਮਦਾਬਾਦ ਤੋਂ ਲੰਡਨ ਗੈਟਵਿਕ ਜਾ ਰਿਹਾ ਸੀ।
ਅੱਛਾ।
ਦੁਪਹਿਰ ਦਾ ਸਮਾਂ ਸੀ, ਕਰੀਬ 1:38 ਵਜੇ ਉਡਾਨ ਭਰੀ, ਪਰ ਬਦਕਿਸਮਤੀ ਨਾਲ ਸਫ਼ਰ ਬਹੁਤ ਹੀ ਛੋਟਾ ਰਿਹਾ।
ਹਾਂ, ਮੈਂ ਪੜ੍ਹ ਰਹੀ ਸੀ, ਬਹੁਤ ਹੀ ਛੋਟਾ, ਸਿਰਫ 36 ਸੈਕਿੰਡ।
ਹਾਂ, ਬਿਲਕੁਲ। ਟੇਕ ਆਫ ਤੋਂ ਸਿਰਫ 36 ਸੈਕਿੰਡ ਬਾਅਦ ਹੀ ਜਹਾਜ਼ ਨੇ ਉਚਾਈ ਗੁਆਣੀ ਸ਼ੁਰੂ ਕਰ ਦਿੱਤੀ ਤੇ ਫਿਰ ਉਹ ਹੇਠਾਂ ਆ ਗਿਆ।
ਤੇ ਉਹ ਸਿੱਧਾ ਸ਼ਹਿਰ 'ਚ ਡਿੱਗ ਗਿਆ।
ਹਾਂ, ਅਹਿਮਦਾਬਾਦ ਦੇ ਮੇਘਾਣੀ ਨਗਰ ਇਲਾਕੇ ਵਿੱਚ। ਉੱਥੇ ਬੀਜੇ ਮੈਡੀਕਲ ਕਾਲਜ ਦਾ ਹੋਸਟਲ ਬਲਾਕ ਹੈ, ਉਸ ਨਾਲ ਟਕਰਾ ਗਿਆ।
ਓਹੋ, ਫਿਰ ਤਾਂ ਅੱਗ ਵੀ ਬਹੁਤ ਲੱਗੀ ਹੋਵੇਗੀ।
ਹਾਂਜੀ, ਬਹੁਤ ਭਿਆਨਕ ਅੱਗ ਲੱਗੀ। ਤਬਾਹੀ ਦਾ ਮੰਜ਼ਰ ਸੀ। ਜਾਣੀ ਨੁਕਸਾਨ ਦਾ ਅੰਕੜਾ ਤਾਂ ਮਤਲਬ ਬਹੁਤ ਹੀ ਵੱਡਾ ਹੈ।
ਕਿੰਨਾ ਕੁ ਨੁਕਸਾਨ ਹੋਇਆ, ਮਤਲਬ ਜਹਾਜ਼ ਵਿੱਚ ਤੇ ਜ਼ਮੀਨ ਤੇ?
ਦੇਖੋ, ਜਹਾਜ਼ ਵਿੱਚ ਕੁੱਲ 242 ਲੋਕ ਸਵਾਰ ਸਨ, 230 ਯਾਤਰੀ ਤੇ 12 ਕਰੂ ਮੈਂਬਰ।
ਹਾਂਜੀ।
ਉਹਨਾਂ ਵਿੱਚੋਂ 241 ਦੀ ਮੌਤ ਹੋ ਗਈ, ਮਤਲਬ ਸਿਰਫ ਇੱਕ ਹੀ ਬਚਿਆ ਹੈ।
ਸਿਰਫ ਇੱਕ?
ਹਾਂ, ਤੇ ਜ਼ਮੀਨ ਤੇ ਵੀ ਜਿੱਥੇ ਜਹਾਜ਼ ਡਿੱਗਿਆ, ਉੱਥੇ ਘੱਟੋ-ਘੱਟ 39 ਲੋਕਾਂ ਦੀ ਮੌਤ ਹੋਈ ਤੇ ਲਗਭਗ 60 ਲੋਕ ਜ਼ਖਮੀ ਹੋਏ।
ਰੱਬਾ, ਇਹ ਤਾਂ ਬਹੁਤ ਹੀ ਭਿਆਨਕ ਹੈ। ਪਰ ਉਹ ਇੱਕ ਯਾਤਰੀ ਜੋ ਬਚਿਆ, ਉਹਨਾਂ ਬਾਰੇ ਕੁਝ ਪਤਾ ਹੈ?
ਹਾਂ, ਉਹਨਾਂ ਦਾ ਨਾਮ ਹੈ ਵਿਸ਼ਵਾਸ ਕੁਮਾਰ ਰਮੇਸ਼, ਬ੍ਰਿਟਿਸ਼ ਭਾਰਤੀ ਨਾਗਰਿਕ ਹਨ।
ਅੱਛਾ।
ਉਹ ਸੀਟ 11A ਤੇ ਬੈਠੇ ਸਨ। ਕਿਸਮਤ ਕਹਿ ਲਓ ਜਾਂ ਚਮਤਕਾਰ, ਉਹ ਇਸ ਭਿਆਨਕ ਹਾਦਸੇ ਵਿੱਚੋਂ ਬਚ ਗਏ।
ਵਾਕਈ ਚਮਤਕਾਰੀ ਹੈ। ਪਰ ਬਾਕੀ ਪੀੜਤਾਂ ਦੇ ਪਰਿਵਾਰਾਂ ਲਈ ਇਹ ਸਮਾਂ ਕਿੰਨਾ ਔਖਾ ਹੋਵੇਗਾ। ਪਛਾਣ ਵਗੈਰਾ ਹੋ ਰਹੀ ਹੈ ਲਾਸ਼ਾਂ ਦੀ?
ਹਾਂਜੀ, ਪਹਿਚਾਣ ਦਾ ਕੰਮ ਚੱਲ ਰਿਹਾ ਹੈ, ਪਰ ਇਹ ਬਹੁਤ ਹੌਲੀ ਤੇ ਮੁਸ਼ਕਲ ਪ੍ਰਕਿਰਿਆ ਹੁੰਦੀ ਹੈ, ਖਾਸ ਕਰਕੇ ਅਜਿਹੇ ਹਾਦਸਿਆਂ ਵਿੱਚ। 22 ਜੂਨ ਤੱਕ ਦੀ ਜੋ ਰਿਪੋਰਟ ਹੈ, ਉਸ ਮੁਤਾਬਿਕ ਕੁੱਲ 270 ਪੀੜਤਾਂ, ਜਹਾਜ਼ ਤੇ ਜ਼ਮੀਨ ਦੇ ਮਿਲਾ ਕੇ, ਵਿੱਚੋਂ 251 ਦੀ ਪਹਿਚਾਣ DNA testing ਰਾਹੀਂ ਹੋ ਚੁੱਕੀ ਹੈ।
ਹਾਂਜੀ। ਠੀਕ ਹੈ।
ਤੇ 245 ਲਾਸ਼ਾਂ ਪਰਿਵਾਰਾਂ ਨੂੰ ਸੌਂਪ ਦਿੱਤੀਆਂ ਗਈਆਂ ਹਨ। ਹਾਲੇ ਵੀ ਕੁਝ ਪਹਿਚਾਣਾਂ ਬਾਕੀ ਹਨ।
ਹੁਣੇ ਦੇ ਕਿਸੇ ਕਰੂ ਮੈਂਬਰ ਦੀ ਪਹਿਚਾਣ ਹੋਈ ਸੀ ਸ਼ਾਇਦ?
ਹਾਂ, 21 ਜੂਨ ਨੂੰ ਖਬਰ ਆਈ ਸੀ, ਮਨੀਪੁਰ ਦੀ ਇੱਕ 20 ਸਾਲਾ ਕੈਬਿਨ ਅਟੈਂਡੈਂਟ ਸੀ, ਕੋਂਗਬਰੇਲਥਪਮ ਨੰਗਨਥੋਈ ਸ਼ਰਮਾ। ਉਹਨਾਂ ਦੀ ਪਹਿਚਾਣ ਦੀ ਪੁਸ਼ਟੀ ਹੋਈ ਹੈ।
ਬਹੁਤ ਦੁੱਖ ਦੀ ਗੱਲ ਹੈ। ਅੱਛਾ, ਹੁਣ ਆਉਂਦੇ ਹਾਂ ਜਾਂਚ ਵੱਲ। ਇੰਨਾ ਵੱਡਾ ਹਾਦਸਾ ਹੋਇਆ, ਕਾਰਨ ਕੀ ਹੋ ਸਕਦਾ ਹੈ? ਕੁਝ ਪਤਾ ਲੱਗਾ?
ਦੇਖੋ, ਜਾਂਚ ਤਾਂ ਉਸੇ ਵੇਲੇ ਸ਼ੁਰੂ ਹੋ ਗਈ ਸੀ। ਭਾਰਤ ਦੀ AAIB, ਯਾਨੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ, ਤੇ DGCA,
Directorate General of Civil Aviation.
ਹਾਂਜੀ, ਉਹ ਦੋਵੇਂ ਇਸ ਦੀ ਜਾਂਚ ਕਰ ਰਹੇ ਨੇ। ਸਭ ਤੋਂ ਚੰਗੀ ਗੱਲ ਇਹ ਹੈ ਕਿ ਜਹਾਜ਼ ਦੇ ਦੋਵੇਂ ਬਲੈਕ ਬਾਕਸ, ਯਾਨੀ ਫਲਾਈਟ ਡਾਟਾ ਰਿਕਾਰਡਰ ਤੇ ਕਾਕਪਿਟ ਵੌਇਸ ਰਿਕਾਰਡਰ, ਉਹ ਮਿਲ ਗਏ ਨੇ।
ਅੱਛਾ।
ਇਹ ਬਹੁਤ ਜ਼ਰੂਰੀ ਹੁੰਦੇ ਨੇ।
ਬਿਲਕੁਲ, ਇਹਨਾਂ ਤੋਂ ਹੀ ਅਸਲ ਵਿੱਚ ਪਤਾ ਲੱਗੇਗਾ ਕਿ ਆਖਰੀ ਪਲਾਂ ਵਿੱਚ ਕੀ ਹੋਇਆ ਸੀ। ਪਰ ਇੱਕ ਹੋਰ ਅਹਿਮ ਸੁਰਾਗ ਮਿਲਿਆ ਹੈ।
ਉਹ ਕੀ?
ਜਹਾਜ਼ ਦੀ ਇੱਕ ਚੀਜ਼ ਹੁੰਦੀ ਹੈ ਰੈਮ ਏਅਰ ਟਰਬਾਈਨ, ਯਾਨੀ RAT।
ਹਾਂ, ਸੁਣਿਆ ਇਸ ਬਾਰੇ। ਇਹ ਐਮਰਜੈਂਸੀ 'ਚ ਕੰਮ ਆਉਂਦੀ ਹੈ।
ਬਿਲਕੁਲ। ਇਹ ਇੱਕ ਛੋਟੀ ਟਰਬਾਈਨ ਹੁੰਦੀ ਹੈ ਜੋ ਹਵਾ ਦੇ ਜ਼ੋਰ ਨਾਲ ਘੁੰਮ ਕੇ ਬਿਜਲੀ ਬਣਾਉਂਦੀ ਹੈ, ਪਰ ਸਿਰਫ ਉਦੋਂ ਜਦੋਂ ਜਹਾਜ਼ ਦੇ ਦੋਵੇਂ ਇੰਜਨ ਤੇ ਬੈਕਅਪ ਪਾਵਰ ਵੀ ਫੇਲ ਹੋ ਜਾਵੇ।
ਤੇ ਇਸ ਕੇਸ ਵਿੱਚ?
ਕੁਝ ਤਸਵੀਰਾਂ ਜਾਂ ਵੀਡੀਓਜ਼ ਤੋਂ ਇੰਜ ਲੱਗ ਰਿਹਾ ਹੈ ਕਿ ਇਹ RAT ਹਾਦਸੇ ਤੋਂ ਠੀਕ ਪਹਿਲਾਂ ਬਾਹਰ ਨਿਕਲੀ ਹੋਈ ਸੀ, ਯਾਨੀ ਚਾਲੂ ਸੀ।
ਓਹ, ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸ਼ਾਇਦ ਦੋਵੇਂ ਇੰਜਨ ਫੇਲ ਹੋ ਗਏ ਸਨ।
ਹਾਂ, ਇੱਕ ਬਹੁਤ ਵੱਡਾ ਸੰਕੇਤ ਹੈ। ਇਹ ਇਸ਼ਾਰਾ ਕਰਦਾ ਹੈ ਕਿ ਜਹਾਜ਼ ਨੇ ਟੇਕ ਆਫ ਤੋਂ ਤੁਰੰਤ ਬਾਅਦ ਸ਼ਾਇਦ ਪੂਰੀ ਪਾਵਰ ਗਵਾ ਦਿੱਤੀ ਸੀ, ਪਰ ਪੱਕਾ ਸਬੂਤ ਬਲੈਕ ਬਾਕਸ ਤੋਂ ਹੀ ਮਿਲੇਗਾ।
ਇਹ ਤਾਂ ਬਹੁਤ ਗੰਭੀਰ ਗੱਲ ਹੈ। ਇਸ ਹਾਦਸੇ ਦਾ AIR INDIA ਦੇ ਆਪਰੇਸ਼ਨਸ ਤੇ ਕੀ ਅਸਰ ਪਿਆ ਹੈ? ਫਲਾਈਟਾਂ ਵਗੈਰਾ ਘਟੀਆਂ ਨੇ?
ਹਾਂਜੀ, ਅਸਰ ਤਾਂ ਪਿਆ ਹੈ। AIR INDIA ਨੇ ਆਪਣੀਆਂ ਨੈਰੋ ਬਾਡੀ ਉਡਾਣਾਂ ਵਿੱਚ ਤਾਂ 5% ਤੋਂ ਘੱਟ ਕਟੌਤੀ ਕੀਤੀ ਹੈ, ਪਰ ਵਾਈਡ ਬਾਡੀ ਫਲੀਟ, ਜਿਵੇਂ ਕਿ ਇਹੀ 787 ਵਾਲੇ ਜਹਾਜ਼, ਉਹਨਾਂ ਦੇ ਆਪਰੇਸ਼ਨਸ ਵਿੱਚ ਲਗਭਗ 15% ਦੀ ਕਮੀ ਆਈ ਹੈ।
15%? ਇਹ ਤਾਂ ਕਾਫੀ ਹੈ।
ਹਾਂ, ਕਈ ਇੰਟਰਨੈਸ਼ਨਲ ਤੇ ਘਰੇਲੂ ਰੂਟਾਂ ਤੇ ਉਡਾਣਾਂ ਜੁਲਾਈ ਦੇ ਅੱਧ ਤੱਕ ਮੁਅੱਤਲ ਕਰ ਦਿੱਤੀਆਂ ਗਈਆਂ ਨੇ।
ਤੇ ਇਹ ਸਿਰਫ ਇੱਕ ਜਹਾਜ਼ ਦੇ ਘਾਟੇ ਕਰਕੇ ਹੈ ਜਾਂ ਕੋਈ ਹੋਰ ਕਾਰਨ ਵੀ ਹੈ?
ਦੇਖੋ, ਇੱਕ ਜਹਾਜ਼ ਦਾ ਨੁਕਸਾਨ ਤਾਂ ਹੈ ਹੀ, ਪਰ ਨਾਲ ਹੀ DGCA ਨੇ ਸਾਵਧਾਨੀ ਵਜੋਂ AIR INDIA ਦੇ ਪੂਰੇ ਬੋਇੰਗ 787 ਤੇ 777 ਫਲੀਟ ਦੀ ਜਾਂਚ ਦੇ ਹੁਕਮ ਦਿੱਤੇ ਹਨ।
ਅੱਛਾ, ਮਤਲਬ ਉਹ ਦੇਖ ਰਹੇ ਨੇ ਕਿ ਕਿਤੇ ਕੋਈ ਵੱਡਾ ਮਸਲਾ ਤਾਂ ਨਹੀਂ, ਸਿਰਫ ਇਸੇ ਜਹਾਜ਼ ਦਾ ਨਹੀਂ।
ਬਿਲਕੁਲ, ਇਹ ਯਕੀਨੀ ਬਣਾਉਣ ਲਈ ਕਿ ਕੋਈ ਸਿਸਟਮ ਵਿਆਪੀ ਖਰਾਬੀ ਤਾਂ ਨਹੀਂ ਹੈ। ਇਹ ਸਟੈਂਡਰਡ ਪ੍ਰੋਸੀਜਰ ਹੈ ਅਜਿਹੇ ਹਾਲਾਤਾਂ ਵਿੱਚ।
ਠੀਕ ਹੈ। ਤੇ ਆਰਥਿਕ ਤੌਰ ਤੇ, ਮਤਲਬ ਸ਼ੇਅਰ ਬਾਜ਼ਾਰ ਵਗੈਰਾ ਤੇ ਕੋਈ ਅਸਰ?
ਹਾਂ, ਥੋੜਾ ਅਸਰ ਦੇਖਣ ਨੂੰ ਮਿਲਿਆ। ਦੂਜੀਆਂ ਏਅਰਲਾਈਨਾਂ ਜਿਵੇਂ ਇੰਡੀਗੋ, ਸਪਾਈਸਜੈਟ ਤੇ ਕੁਝ ਟਿਕਟਿੰਗ ਪਲੇਟਫਾਰਮਾਂ ਦੇ ਸ਼ੇਅਰਾਂ ਵਿੱਚ 3-4% ਦੀ ਗਿਰਾਵਟ ਆਈ ਸੀ।
ਅੱਛਾ, ਦੂਜੀਆਂ ਏਅਰਲਾਈਨਾਂ ਦੇ ਵੀ?
ਹਾਂਜੀ, ਕਿਉਂਕਿ ਅਜਿਹੀ ਘਟਨਾ ਨਾਲ ਪੂਰੇ ਹਵਾਬਾਜ਼ੀ ਸੈਕਟਰ ਪ੍ਰਤੀ ਯਾਤਰੀਆਂ ਦੇ ਮਨ ਵਿੱਚ ਥੋੜਾ ਡਰ ਆ ਜਾਂਦਾ ਹੈ। ਹੋਟਲ ਸਟਾਕਸ ਵੀ ਥੋੜੇ ਹੇਠਾਂ ਆਏ ਸਨ।
ਹਾਂ, ਸਮਝ ਆਉਂਦੀ ਹੈ ਗੱਲ। ਪਰ ਇਸ ਸਭ ਦੇ ਵਿਚਕਾਰ ਇੱਕ ਬੜੀ ਅਜੀਬ ਜਿਹੀ ਗੱਲ ਸੁਣਨ ਨੂੰ ਮਿਲੀ, ਸੀਟ ਨੰਬਰ 11A ਬਾਰੇ।
ਹਾਂਜੀ, ਇਹ ਵਾਕਈ ਬਹੁਤ ਦਿਲਚਸਪ ਹੈ, ਕਿਉਂਕਿ ਜਿਹੜੇ ਇਕਲੌਤੇ ਯਾਤਰੀ ਬਚੇ, ਵਿਸ਼ਵਾਸ ਕੁਮਾਰ ਰਮੇਸ਼, ਉਹ ਸੀਟ 11A ਤੇ ਸਨ। ਤਾਂ ਹੁਣ ਖਬਰਾਂ ਆ ਰਹੀਆਂ ਨੇ ਕਿ ਲੋਕ AIR INDIA ਦੀਆਂ ਫਲਾਈਟਾਂ ਵਿੱਚ ਖਾਸ ਤੌਰ ਤੇ ਸੀਟ 11A book ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕ ਤਾਂ ਇਸ ਲਈ ਵਾਧੂ ਪੈਸੇ ਦੇਣ ਲਈ ਵੀ ਤਿਆਰ ਨੇ।
ਸੱਚੀ? ਇਹ ਤਾਂ ਬਹੁਤ ਹੀ ਅਜੀਬ ਹੈ। ਮਤਲਬ ਇਸ ਦਾ ਸੁਰੱਖਿਆ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਹੋ ਸਕਦਾ।
ਬਿਲਕੁਲ ਨਹੀਂ।
ਕੋਈ ਤਰਕ ਨਹੀਂ ਇਸ ਪਿੱਛੇ, ਪਰ ਇਹ ਸ਼ਾਇਦ ਦਿਖਾਉਂਦਾ ਹੈ ਕਿ ਅਜਿਹੀ ਤਰਾਸਦੀ ਤੋਂ ਬਾਅਦ ਲੋਕ ਕਿਵੇਂ ਉਮੀਦ ਲੱਭਦੇ ਨੇ, ਭਾਵੇਂ ਉਹ ਕਿਸੇ ਵਹਿਮ ਤੇ ਹੀ ਆਧਾਰਿਤ ਹੋਵੇ, ਇੱਕ ਲੱਕੀ ਸੀਟ ਦਾ ਵਿਚਾਰ।
ਹਾਂ, ਸ਼ਾਇਦ ਮਨ ਨੂੰ ਤਸੱਲੀ ਦੇਣ ਲਈ। ਅੱਛਾ, ਇੱਕ ਹੋਰ ਗੱਲ ਸੀ ਕਿ ਇਸ ਹਾਦਸੇ ਨੇ ਏਅਰਪੋਰਟ ਦੇ ਆਸ-ਪਾਸ ਦੇ ਬੁਨਿਆਦੀ ਢਾਂਚੇ ਵੱਲ ਵੀ ਧਿਆਨ ਖਿੱਚਿਆ ਹੈ।
ਹਾਂ, ਖਾਸ ਕਰਕੇ ਉਹਨਾਂ ਏਅਰਪੋਰਟਾਂ ਤੇ ਜਿੱਥੇ ਆਬਾਦੀ ਨੇੜੇ ਹੈ। ਖਬਰਾਂ ਅਨੁਸਾਰ ਪਟਨਾ ਅਤੇ ਬਿਹਟਾ ਹਵਾਈ ਅੱਡਿਆਂ ਤੇ ਸੁਰੱਖਿਆ ਵਧਾਉਣ ਦੀਆਂ ਯੋਜਨਾਵਾਂ ਤੇ ਨਵੇਂ ਸਿਰਿਓਂ ਵਿਚਾਰ ਹੋ ਰਿਹਾ ਹੈ।
ਇਹ ਚੰਗੀ ਗੱਲ ਹੈ। ਤਾਂ ਹੁਣ ਅੱਗੇ ਕੀ? ਜਾਂਚ ਵਿੱਚ ਕੀ ਉਮੀਦ ਕਰੀਏ?
ਜਾਂਚ ਹੁਣ ਬਹੁਤ ਡੂੰਘਾਈ ਨਾਲ ਹੋਵੇਗੀ। AAIB ਤੇ DGCA ਹਰ ਪਹਿਲੂ ਨੂੰ ਦੇਖਣਗੇ ਕਿ ਕੋਈ ਮਕੈਨੀਕਲ ਖਰਾਬੀ ਸੀ, ਕੀ ਪਾਇਲਟ ਦੀ ਕੋਈ ਗਲਤੀ ਸੀ, ਮੌਸਮ ਕਿਹੋ ਜਿਹਾ ਸੀ, ਕੀ ਕੋਈ ਪੰਛੀ ਟਕਰਾਇਆ ਸੀ ਟੇਕ ਆਫ ਵੇਲੇ।
ਹਾਂ, ਇਹ ਸਾਰੇ ਕਾਰਕ ਹੋ ਸਕਦੇ ਨੇ।
ਬਿਲਕੁਲ, ਬਲੈਕ ਬਾਕਸ ਦਾ ਡਾਟਾ।